ਝੋਨਾ ਲਾਉਣ 'ਤੇ ਪਹਿਲਾਂ ਤਾਂ ਲਾਉਣਾ ਪੈਂਦਾ, ਫਿਰ ਉਹ 'ਤੇ ਮਿਹਨਤ ਕਰਕੇ ਉਹਨੂੰ ਉਗਾਉਣਾ ਪੈਂਦਾ, ਫਿਰ ਕਿਤੇ ਕੱਟ ਕੁੱਟ ਕੇ ਮਾੜੇ ਮੋਟੇ ਚਾਰ ਪੈਸੇ ਆਉਣ ਦੀ ਹੁੰਦੀ ਹੈ ਉਮੀਦ। ਪਰ ਹੁਣ ਇੱਕ ਖਬਰ ਆਈ ਹੈ ਕਿ ਝੋਨਾ ਨਾ ਵੀ ਲਾਓਗੇ ਤਾਂ ਵੀ ਕੁਛ ਪੈਸੇ ਮਿਲਣਗੇ, ਗੱਫਾ ਮਿਲੂਗਾ। ਕੀ ਖਬਰ ਹੈ ਜੀ ਇਹ?
ਵੇਖੋ, ਗੱਲ ਇਹ ਆ ਕਿ ਝੋਨੇ ਤੋਂ ਪੈਸੇ ਆਉਂਦੇ ਆ ਤੇ ਝੋਨਾ ਨਾ ਲਾਉਣ ਦੇ ਜੇ ਪੈਸੇ ਆ ਰਹੇ ਆ ਤਾਂ ਇਹਦਾ ਮਤਲਬ ਇਹ ਆ ਕਿ ਸਾਡੀ ਸਥਿਤੀ ਜਿਹੜੀ ਆ ਉਹ ਖਰਾਬ ਹੀ ਆ।
ਜੀ।
ਹੁਣ ਵੇਖੋ, ਖੁੱਡੀਆਂ ਸਾਹਿਬ ਕੱਲ ਗਏ ਸਨ ਕੇਂਦਰੀ ਖੇਤੀ ਮੰਤਰੀ ਦੇ ਕੋਲ।
ਜੀ।
ਕੇਂਦਰ ਦਾ ਜਿਹੜਾ ਖੇਤੀ ਮੰਤਰੀ ਆ ਉਹ ਆ Shivraj Singh Chouhan ਮਾਮਾ, ਜਿਹਨੂੰ ਭਾਜਪਾ ਵਾਲਿਆਂ ਨੇ ਬਿਨਾਂ ਗੱਲ ਤੋਂ ਹੀ ਵਿਚਾਰੇ ਨੂੰ ਪਾਸੇ ਕਰ ਦਿੱਤਾ, ਖਾਸ ਤੌਰ ਤੇ ਗੁਜਰਾਤ ਲੌਬੀ ਦੀ ਜੇ ਗੱਲ ਕਰੀਏ।
ਜੀ। ਜੀ।
ਉਸ ਤੋਂ ਬਾਅਦ ਫਿਰ ਜਦੋਂ ਉਹਦਾ ਮੁੱਲ ਪਿਆ ਤੇ ਚਲੋ ਕੇਂਦਰ ਦੇ ਵਿੱਚ ਇੱਕ ਬਹੁਤ ਵੱਡਾ ਉਹਨੂੰ ਰੋਲ ਮਿਲ ਗਿਆ ਕੇਂਦਰੀ ਖੇਤੀ ਮੰਤਰੀ ਦਾ। ਤੇ ਤੁਹਾਨੂੰ ਪਤਾ ਹੋਵੇਗਾ ਸ਼ਾਇਦ, ਜੇ ਨਹੀਂ ਤੇ ਮੈਂ ਦੱਸ ਦਿੰਦਾ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਮੱਧ ਪ੍ਰਦੇਸ਼ ਨੇ ਕਣਕ ਦੀ ਪੈਦਾਵਾਰ 'ਚ ਪੰਜਾਬ ਨੂੰ ਪਛਾੜ ਦਿੱਤਾ ਸੀਗਾ, ਉਤਪਾਦਨ 'ਚ ਓਵਰਆਲ।
ਜੀ। ਜੀ। ਹੂੰ।
ਤੇ ਤੁਸੀਂ ਹਿਸਾਬ ਲਾ ਲਓ ਕਿ ਹੁਣ ਮੱਧ ਪ੍ਰਦੇਸ਼ ਨੂੰ ਕਿੰਨਾ ਇਸ ਚੀਜ਼ ਦਾ ਲਾਭ ਮਿਲੇਗਾ ਕਿ ਉਹਨਾਂ ਦਾ ਕਈ ਵਾਰ ਦਾ ਮੁੱਖ ਮੰਤਰੀ ਤੇ ਉਹਨਾਂ ਦਾ ਆਪਣਾ ਮਾਮਾ ਜਿਹੜਾ ਉਹ ਖੇਤੀ ਮੰਤਰੀ ਬਣ ਗਿਆ ਕੇਂਦਰ 'ਚ।
ਬਿਲਕੁਲ। ਜੀ।
ਦੂਜੀ ਗੱਲ ਕਿ ਸਾਡਾ ਜਿਹੜਾ ਖੇਤੀ ਮੰਤਰੀ ਹੈ ਉਹ ਆਪ ਕਿਸਾਨ ਆ, ਕਹਿ ਲਈਏ ਕਿ ਮੱਧ ਵਰਗੀ ਕਿਸਾਨ ਹੈ ਜਿਹੜਾ, ਨਾ ਛੋਟਾ ਨਾ ਬਹੁਤਾ ਵੱਡਾ, ਉਹ ਵੀ ਗਿਆ।
ਜੀ।
ਹੁਣ ਦੋਨਾਂ ਨੇ ਉੱਥੇ ਮੁਲਾਕਾਤ ਕੀਤੀ ਆ। ਖਬਰਾਂ ਇਹ ਆ ਰਹੀਆਂ ਨੇ ਕਿ ਡਾਈਵਰਸੀਫਿਕੇਸ਼ਨ ਵਾਸਤੇ ਸਹਿਮਤੀ ਬਣੀ ਆ। ਖੁੱਡੀਆਂ ਸਾਹਿਬ ਨੇ ਜਿਹੜਾ ਪੰਜਾਬ ਦਾ ਕੇਸ ਸੀਗਾ ਉਹ ਇਸ ਤਰ੍ਹਾਂ ਪੁੱਟ ਅਪ ਕੀਤਾ ਕਿ ਭਾਈ ਸਾਨੂੰ ਬਹੁਤ ਵੱਡੀ ਇੱਕ ਸੰਕਟਮਈ ਘੜੀ ਜਿਹੜੀ ਆ ਉਹ ਆਉਂਦੀ ਦੀਦੀ ਆ ਤੇ ਸਾਡੀ ਬਾਂਹ ਫੜੋ ਬਈ।
ਜੀ। ਬਿਲਕੁਲ।
ਉਹਨਾਂ ਨੇ ਆਖਿਆ ਕਿ ਬਈ ਗੱਲ ਇਹ ਆ ਕਿ ਅਸੀਂ ਇਸ ਗੱਲ ਵਾਸਤੇ ਸਹਿਮਤ ਆ ਕਿ ਢਾਈ ਏਕੜ ਦਾ ਜਿਹੜਾ ਹੈਕਟੇਅਰ ਬਣਦਾ ਹੈ ਕਿ ਇੱਕ ਹੈਕਟੇਅਰ ਦਾ ਅਸੀਂ ਸਤਾਰਾਂ ਹਜ਼ਾਰ ਰੁਪਈਆ ਦੇ ਦਿਆ ਕਰੀਏ, ਜਿਹੜੇ ਝੋਨੇ ਤੋਂ ਇਲਾਵਾ ਬਦਲਵੀਂ ਫਸਲ ਜਿਹੜੀ ਆ ਉਹ ਲਾਉਣਗੇ, ਬੀਜਣਗੇ।
ਜੀ। ਜੀ।
ਯਾਨੀ ਕਿੱਲੇ ਦਾ ਲਾ ਲਓ ਤੁਸੀਂ, ਇਹ ਕੋਈ ਬਣ ਗਿਆ ਪੰਜ ਹਜ਼ਾਰ, ਜੇ ਢਾਈ ਕਿੱਲਿਆਂ ਦਾ ਸਤਾਰਾਂ ਹਜ਼ਾਰ ਆ ਤਾਂ।
ਜੀ। ਹੂੰ।
ਹੁਣ ਇਹ ਖੁੱਡੀਆਂ ਸਾਹਿਬ ਇਹ ਕਹਿ ਰਹੇ ਸੀਗੇ ਕਿ ਦੇਖੋ ਤੁਹਾਨੂੰ ਸੌ ਫੀਸਦ ਚਾਹੀਦਾ, ਤੁਸੀਂ ਸਾਨੂੰ ਸੱਠ ਚਾਲੀ ਚਲਾ ਰਹੇ ਹੋ।
ਜੀ।
ਇਹ ਕੇਂਦਰ ਨੂੰ ਜਿਹੜਾ ਹੈ ਨਾ ਸਾਰਾ ਪੈਸਾ ਚੁੱਕਣਾ ਚਾਹੀਦਾ।
ਜੀ।
ਹੁਣ ਕਮਾਲ ਦੀ ਗੱਲ ਇਹ ਆ ਕਿ ਦੱਸਦੇ ਆ ਕਿ ਜਿਹੜੀ ਇਹ ਫਸਲੀ ਵਿਭਿੰਨਤਾ ਵਾਲੀ ਗੱਲ ਆ ਨਾ, ਵੰਨ ਸੁਵੰਨਤਾ ਵਾਲੀ ਗੱਲ ਆ, ਇਹਦੇ 'ਚ ਅਪ੍ਰੈਲ 'ਚ ਹੀ ਇਹਨਾਂ ਨੇ ਕੁਝ ਐਲਾਨ ਕੀਤੇ ਸੀਗੇ ਕੇਂਦਰ ਸਰਕਾਰ ਨੇ, ਪਰ ਹੁਣ ਜੇ ਸਹਿਮਤੀ ਬਣੀ ਵੀ ਹੈ ਐਤਕੀ ਤੇ ਆਪਣਾ ਕੋਈ ਉਹਦੇ 'ਚ ਭਲਾ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸੁਖਮ ਸਾਹਿਬ ਆਲਮੋਸਟ ਝੋਨਾ ਲੱਗ ਚੁੱਕਾ ਹੈ ਬਈ ਲਗ ਲਗਭਗ ਪਚਾਨਵੇਂ ਤੋਂ ਸੌ ਫੀਸਦ ਦੇ ਦਰਮਿਆਨ ਜੇ ਆਪਾਂ ਦੇਖੀਏ ਤਾਂ ਕੋਈ ਇੱਕ ਦੋ ਫੀਸਦ ਦਾ ਹੀ ਹੋਣਾ, ਹੱਦ ਦੋ ਚਾਰ ਫੀਸਦ ਦਾ ਲਾ ਲਓ ਫਰਕ ਆ।
ਜੀ। ਜੀ। ਜੀ।
ਸੋ ਇਸ ਵਾਸਤੇ ਐਤਕੀ ਤੇ ਕੋਈ ਗੱਲ ਬਣਦੀ ਨਜ਼ਰ ਨਹੀਂ ਆ ਰਹੀ, ਪਰ ਇਹਨਾਂ ਦਾ ਟਾਰਗੇਟ ਆ ਕਿ ਇਸ ਤਰ੍ਹਾਂ ਇਨਸੈਂਟਿਵ ਦੇ ਕੇ ਅਸੀਂ ਪੰਜ ਪਰਸੈਂਟ ਰਕਬਾ ਜਿਹੜਾ ਉਹ ਝੋਨੇ ਵਾਲਾ ਘਟਾ ਲਈਏ।
ਜੀ।
ਇਹ ਗੱਲ ਇਹਨਾਂ ਦੀ ਠੀਕ ਹੈ ਜੀ।
ਜੀ।
ਹੁਣ ਦੂਜੀ ਗੱਲ ਇਹ ਆ, ਇੱਕ ਨਰਮੇ ਦੀ ਕਿਸਮ ਇਹਨਾਂ ਨੇ ਕਿਹਾ, ਉਹ ਮੈਨੂੰ ਨਾਮ ਭੁੱਲ ਗਿਆ, ਪਤਾ ਨਹੀਂ ਕਿਹੜੀ ਦੀ ਮੰਗ ਕੀਤੀ ਇਹਨਾਂ ਨੇ, ਕਿ ਉਹ ਹੁਣ ਸਾਨੂੰ ਥਰਡ ਜਨਰੇਸ਼ਨ ਦਾ ਬੀਜ ਚਾਹੀਦਾ, ਕਿਉਂਕਿ ਜਿਹੜਾ ਦੂਸਰੀ ਜਨਰੇਸ਼ਨ ਵਾਲਾ ਬੀਜ ਆ ਤਾਂ ਉਹ ਪ੍ਰਭਾਵੀ ਨਹੀਂ ਰਿਹਾ, ਉਹਦੇ ਤੇ ਜੋ ਕੀਟ ਪਤੰਗੇ ਆ ਬਈ, ਜਾਂ ਕਹਿ ਲਓ ਆ ਚਿੱਟੀ ਮੱਖੀ ਆ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਹਮਲਾ ਜਿਹੜਾ ਬਹੁਤ ਤੇਜ਼ੀ ਨਾਲ ਹੁੰਦਾ, ਤੇ ਸਾਨੂੰ ਉਹ ਹੁਣ ਤੀਜੀ ਪੀੜ੍ਹੀ ਵਾਲਾ ਜਿਹੜਾ ਹੈ ਨਾ ਬੀ, ਉਹ ਚਾਹੀਦਾ ਨਰਮੇ ਦਾ, ਕਿਉਂਕਿ ਨਰਮਾ ਡਾਈਵਰਸੀਫਿਕੇਸ਼ਨ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕਰਦਾ ਹੈ ਤੇ ਕਰ ਸਕਦਾ ਹੈ।
ਜੀ। ਹੂੰ।
ਇਸ ਤਰ੍ਹਾਂ ਇਹਨਾਂ ਨੇ ਸਭ ਕੁਝ ਉੱਥੇ ਪੁੱਟ ਅਪ ਕੀਤਾ।
ਜੀ।
ਚਲੋ ਸੋਹਣਾ ਆ ਜੇ ਇਸ ਤਰ੍ਹਾਂ ਡਾਈਵਰਸੀਫਿਕੇਸ਼ਨ ਦਾ ਕੋਈ ਰਕਬਾ ਪੰਜ ਪਰਸੈਂਟ ਜਾਂ ਸੱਤ ਪਰਸੈਂਟ ਘਟਦਾ, ਨਰਮਾ ਆ ਜਾਂਦਾ, ਨਰਮਾ ਅੱਛਾ ਝਾੜ ਝੜਦਾ, ਹੌਲੀ ਹੌਲੀ ਲੋਕ ਆਪਣੇ ਆਪ ਉੱਧਰ ਆ ਜਾਣਗੇ।
ਜੀ।
ਦਾਲਾਂ ਦਾ ਇੱਕ ਆਪਸ਼ਨ ਜਿਹੜਾ ਹੈ, ਇਹ ਦਾਲਾਂ ਦਾ ਰੌਲਾ ਸਾਡੇ ਮੁੱਖ ਮੰਤਰੀ ਬਹੁਤ ਪਾਉਂਦੇ ਨੇ ਭਾਸ਼ਣਾਂ 'ਚ, ਪਰ ਪਿੱਛੇ ਜੇ ਉਹਨਾਂ ਨੇ ਨੀਤੀ ਲਿਆਂਦੀ ਆ, ਮੈਨੂੰ ਨਹੀਂ ਉਮੀਦ ਕਿ ਕਿਸੇ ਇੱਕ ਵੀ ਸ਼ਖਸ ਨੇ, ਚਾਹੇ ਕੋਈ ਕਿਸਾਨ ਆਗੂ ਆ ਚਾਹੇ ਮਾਨ ਆਗੂ ਆ, ਕਿਸੇ ਨੇ ਗੱਲ ਕੋਈ ਕੀਤੀ ਹੋਵੇ।
ਬਿਲਕੁਲ ਬਿਲਕੁਲ। ਜੀ।
ਤਾਂ ਉਹਨਾਂ ਨੇ ਕੀ ਕਿਹਾ ਸੀ? ਉਹਨਾਂ ਨੇ ਆਖਿਆ ਸੀਗਾ ਕਿ ਬਈ ਦਾਲਾਂ ਬੀਜੋ ਤੇ ਦਾਲ ਜਿਹੜੀ ਆ ਕੰਟਰੈਕਟ ਤੇ ਸਰਕਾਰ ਚੁੱਕੇਗੀ ਐਮ ਐਸ ਪੀ ਤੇ।
ਜੀ।
ਹਾਂ, ਜੇ ਤੁਹਾਨੂੰ ਓਪਨ ਮਾਰਕੀਟ ਦੇ ਵਿੱਚ ਐਮ ਐਸ ਪੀ ਤੋਂ ਵੀ ਵਧੇਰੇ ਪ੍ਰਾਈਵੇਟ ਪਲੇਅਰ ਦੇ ਰਿਹਾ ਵਾ ਰੇਟ, ਤੇ ਤੁਸੀਂ ਉਹਨੂੰ ਵੀ ਵੇਚ ਸਕਦੇ ਹੋ।
ਜੀ।
ਤਾਂ ਇੱਥੇ ਪੰਜਾਬ ਦੇ ਵਿੱਚ ਉਹਦੀ ਕੋਈ ਗੱਲ ਹੀ ਨਹੀਂ ਹੋਈ।
ਹੂੰ।
ਇਸੇ Shivraj Singh Chouhan ਨੇ ਐਲਾਨ ਕੀਤਾ ਸੀਗਾ ਖੇਤੀ ਮੰਤਰੀ ਬਣਨ ਤੋਂ ਬਾਅਦ।
ਜੀ।
ਤਾਂ ਗੱਲ ਇਹ ਆ ਕਿ ਸਾਨੂੰ ਠੀਕ ਹੈ ਸਾਰਾ ਕੁਝ ਜਿਹੜਾ ਉਹ ਕੇਂਦਰ ਨੇ ਦਰੁਸਤ ਕਰਕੇ ਨਹੀਂ ਦੇਣਾ।
ਜੀ।
ਖਾਦ ਦੀ ਜਿਹੜੀ ਨਕਲੀ ਫੈਕਟਰੀ ਆ ਉਹ ਕੱਲ ਬਠਿੰਡੇ ਚੋਂ ਫੜੀ ਗਈ ਆ, ਤੇ ਬਠਿੰਡਾ ਬਠਿੰਡਾ ਖੁੱਡੀਆਂ ਸਾਹਿਬ ਦੇ ਬਿਲਕੁਲ ਪਿੰਡ ਦੇ ਦੇਖ ਲਓ ਕਿ ਨਾਲ ਹੀ ਆ, ਤੇ ਇਹਨਾਂ ਦਾ ਆਪਣਾ ਹਲਕਾ ਲੋਕ ਸਭਾ ਹਲਕਾ, ਇੱਥੋਂ ਹੀ ਫੈਕਟਰੀ ਫੜੀ ਗਈ ਆ।
ਹਾਂ ਬਿਲਕੁਲ। ਜੀ ਜੀ ਜੀ। ਬਿਲਕੁਲ।
ਉਹ ਇੱਥੇ ਹੀ ਪਤਾ ਨਹੀਂ ਕੀ ਖੇ ਸੁਆਹ ਜਿਹੜੀ ਆ ਉਹ ਪੈਕ ਕਰਕੇ ਥੈਲਿਆਂ 'ਚ ਕਿਸਾਨਾਂ ਨੂੰ ਦਿੱਤੀ ਜਾਂਦੇ ਆ।
ਸੱਠ ਪੈਂਹਠ ਪਰਸੈਂਟ ਕਹਿੰਦੇ ਉਹ ਫੇਲ ਹੋਈ ਹੈ ਟੈਸਟਾਂ ਦੇ ਵਿੱਚੋਂ ਨਾ।
ਨਹੀਂ, ਉਹ ਡੀਏਪੀ ਸਕੈਮ ਹੈ, ਉਹ ਪਿੱਛੇ ਆ, ਉਹ ਜਿਹੜਾ ਇਹਨਾਂ ਨੇ ਕੋਟਾ ਹੁਣ ਦਿੱਤਾ ਹੈ ਉਹਦੀ ਸੈਂਪਲਿੰਗ ਹੋਈ, ਉਹ ਫੇਲ ਹੋਇਆ।
ਡੀਏਪੀ। ਜੀ। ਹੂੰ ਹੂੰ।
ਇਹ ਕੱਲ ਇੱਥੇ ਬਠਿੰਡੇ ਚੋਂ ਫੜਿਆ ਗਿਆ ਮਾਲ ਕਾਫੀ ਆ।
ਜੀ ਜੀ ਜੀ।
ਤੇ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਆਪਾਂ ਮੂੰਗੀ ਦੀ ਗੱਲ ਕਰੀਏ, ਮੂੰਗੀ ਦੀ ਵੀ ਬੜੀ ਧੂਮ-ਧਾਮ ਦੇ ਨਾਲ ਇਹਨਾਂ ਨੇ ਲਿਆਂਦੀ ਸਕੀਮ, ਤੇ ਹੁਣ ਕੱਲ ਖੇਤੀ ਮੰਤਰੀ ਖੁਦ ਹੀ ਉੱਥੇ ਮੰਨੇ ਨੇ ਚੰਡੀਗੜ੍ਹ ਦੇ ਵਿੱਚ ਕਿ ਇਹ ਸਰਕਾਰ ਜਿਹੜੀ ਹੈ ਸਕੀਮ ਲਿਆ ਕੇ ਗਲਤੀ ਕਰ ਬੈਠੀ ਆ, ਕਿਉਂਕਿ ਨਾ ਤੇ ਸਾਡੇ ਕੋਲ ਵਧੀਆ ਕੁਆਲਿਟੀ ਦੀ ਮੂੰਗੀ ਹੋਈ ਆ, ਤੇ ਉਲਟਾ ਸਾਨੂੰ ਜਿਹੜੀ ਬਿਜਲੀ ਆ ਉਹ ਵੀ ਕਹਿ ਲਓ ਕਿ ਵਧੇਰੇ ਦੇਣੀ ਪਈ ਆ।
ਹੂੰ। ਜੀ। ਹੂੰ। ਜੀ। ਹੂੰ।
ਤਾਂ ਜਿਹੜੀਆਂ ਇਹ ਚੀਜ਼ਾਂ ਨੇ ਇਹ ਤੇ ਤੁਹਾਨੂੰ ਠੀਕ ਖੁਦ ਕਰਨੀਆਂ ਪੈਣਗੀਆਂ ਕਿ ਨਕਲੀ ਖਾਦ ਵਿਕ ਰਹੀ ਆ, ਨਕਲੀ। ਹੁਣ ਮੂੰਹ ਮੂੰਹ ਆਖੀ ਜਾਂਦੇ ਆ ਜਿਹੜੇ ਨਰਮਾ ਵਾਹੁਣ ਡਏ ਵਿਚਾਰੇ ਕਿ ਜੇ ਬੀਜ ਚੱਜ ਦੇ ਹੁੰਦੇ ਤੇ ਸਾਡੀ ਫਸਲ ਮਰਦੀ ਨਾ।
ਜੀ। ਬਿਲਕੁਲ।
ਪਰ ਕੀ ਕਰੀਏ ਹੁਣ, ਮਤਲਬ ਕਿ ਜੋ ਸਾਡੀ ਇੱਥੋਂ ਦੀ ਸਰਕਾਰ ਆ ਉਹ ਜ਼ਿੰਮੇਵਾਰੀ ਘੱਟ ਉੱਠਦੀ ਆ, ਤਾਂ ਜ਼ਿੰਮੇਵਾਰੀ ਓਟਣ ਦੀ ਜ਼ਰੂਰਤ ਆ।
ਜੀ ਜੀ ਬਿਲਕੁਲ।
ਇਹਦੇ ਵਿੱਚ ਕਾਫੀ ਕਹਿ ਲਓ ਕਿ ਸ਼ਿੱਦਤ ਨਾਲ ਕੰਮ ਕਰੋਗੇ ਤੇ ਤਦੇ ਹੀ ਆ, ਨਹੀਂ ਤੇ ਇਨਸੈਂਟਿਵ ਵਾਲੀ ਵੀ ਸਕੀਮ ਨੂੰ ਸਕੀਮ ਲੱਗ ਜਾਂਦੀ ਹੁੰਦੀ ਆ, ਇਹ ਕੰਮ ਫਿਰ ਉਸੇ ਤਰ੍ਹਾਂ ਹੀ ਚੱਲੂਗਾ।
ਜੀ ਜੀ। ਮੈਂ ਇਹਦੇ ਨਾਲ ਹੀ ਜੁੜੇ ਕੁਝ ਕਮੈਂਟ ਲੈ ਲਾਂ, ਫਿਰ ਮੈਂ ਇੱਕ ਸਵਾਲ ਵੀ ਆਪਣਾ ਪੁੱਛਣਾ ਜੀ।
ਲਵੋ ਸਰ, ਲਵੋ ਸਰ, ਲਵੋ ਜੀ।
ਸਤਨਾਮ ਪਾਲੀਆ ਜੀ ਕਹਿੰਦੇ, ਜਿਹੜੀ ਕਣਕ ਦੇ ਵੱਢ ਤੇ ਆਲੂਆਂ ਵਾਲੇ ਖੇਤਾਂ 'ਚੋਂ ਮੱਕੀ ਬੀਜੀ ਜਾਂਦੀ ਹੈ, ਉਹ ਝੋਨੇ ਤੋਂ ਵੀ ਵੱਧ ਪਾਣੀ ਲੈਂਦੀ ਹੈ। ਜਿਹੜਾ ਕਿਸਾਨ ਮੱਕੀ ਬੀਜਦਾ ਉਸ ਲਈ ਝੋਨਾ ਲਗਾਉਣ ਤੇ ਪਾਬੰਦੀ ਚਾਹੀਦੀ ਹੈ।
ਜੀ
ਯਸ਼ਪਾਲ ਸਿੱਧੂ ਜੀ ਕਹਿੰਦੇ, ਮਿੰਟੂ ਜੀ, ਕੁਆਲਿਟੀ ਵਾਈਜ਼ ਮੱਧ ਪ੍ਰਦੇਸ਼ ਦੀ ਜਿਹੜੀ ਕਣਕ ਤੇ ਰਾਈਸ ਹੈ ਉਹ ਪੰਜਾਬ ਨਾਲੋਂ ਕਾਫੀ ਬਿਹਤਰ ਨੇ। ਮਨਦੀਪ ਸਿੰਘ ਬੱਬੂ ਦਾ ਕਮੈਂਟ ਹੈ, ਇਸ ਵਾਰ ਪੰਜਾਬ ਦੇ ਪੰਜਾਬ ਨੇ ਸਭ ਤੋਂ ਵੱਧ ਤੀਹ ਪਰਸੈਂਟ ਕਣਕ ਦਿੱਤੀ ਹੈ ਤੇ ਹਰਿਆਣਾ ਨੇ ਪੰਦਰਾਂ ਪਰਸੈਂਟ, ਐਮ ਪੀ ਤਾਂ ਇਸ ਵਾਰ ਬਹੁਤ ਪਿੱਛੇ ਰਹਿ ਗਿਆ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਨਿਕਲ ਜਾਏਗਾ ਉਹ ਅੱਗੇ ਆ ਗਿਆ, ਮਾਮਾ ਆ ਗਿਆ ਉਹਨਾਂ ਦਾ, ਮਾਮੂ ਆ ਗਿਆ, ਲੈ ਜਾਏਗਾ ਉਹਨਾਂ ਨੂੰ ਖਿੱਚ ਕੇ ਅੱਗੇ।
ਜੀ। ਸ਼ਾਮ ਜੀ ਜੀ ਸ਼ਾਮ
ਉਹ ਉਹਨਾਂ ਨੇ ਕੱਟਿਆ ਹੋਇਆ ਪੰਜਾਬ ਨੂੰ ਤਿੰਨ ਚਾਰ ਸਾਲ ਪਹਿਲਾਂ, ਡਾਟਾ ਚੈੱਕ ਕਰੋ।
ਜੀ ਸ਼ਾਮ ਧੀਮਾਨ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਝੋਨੇ ਦੀ ਨਹੀਂ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ।
ਚਲੋ ਇਹ ਇਹਦਾ ਵੀ ਤੇ ਬੜਾ ਰੌਲਾ ਪੈਣ ਡਿਆ ਵਾ ਕਿ ਖਸਖਸ ਦੀ ਖੇਤੀ, ਉਹ ਤੇ ਮਨਜ਼ੂਰੀ ਹੁਣ ਸਾਡਾ ਵੀਰੇ ਜੀ ਸਾਡਾ ਹੱਥ ਪੈਂਦਾ ਹੋਵੇ ਤੇ ਅਸੀਂ ਤੇ ਤੁਹਾਨੂੰ ਹੁਣੇ ਕਹਿ ਦਈਏ ਬੀਜ ਲਓ, ਪਰ ਵੇਖਿਓ ਕਿਥੇ, ਕਿਉਂਕਿ ਉਹ ਕੇਸ ਕਰ ਦਿੰਦੇ ਨੇ ਨਾਲ ਦੀ ਨਾਲ।
ਜੀ, ਉਹ ਆਪਣੇ ਆਪਣੇ ਜੀ ਜੀ
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਪ੍ਰਦੀਪ ਜੀ ਦਾ ਆਪਾਂ ਨੂੰ ਕੰਟਰੀਬਿਊਸ਼ਨ ਆਇਆ ਜੀ, ਸ਼ੁਕਰੀਆ ਜੀ।
ਧੰਨਵਾਦ।
ਮਿੰਟੂ ਜੀ, ਮੈਂ ਇਹ ਪੁੱਛਣਾ ਸੀਗਾ ਕਿ ਜੇ ਇਸ ਤਰ੍ਹਾਂ ਗੌਰਮੈਂਟ ਕੁਝ ਪੈਸੇ ਦਿੰਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਬੈਨੀਫਿਟ ਦਿੰਦੀ ਹੈ, ਤਾਂ ਉਹਦੇ ਨਾਲ ਇਕੋਨਮੀਕਲੀ ਕਿਸਾਨਾਂ ਨੂੰ ਝੋਨੇ ਨਾਲੋਂ ਵੱਧ ਫਾਇਦਾ ਹੁੰਦਾ ਹੈ ਕਿ ਨਹੀਂ? ਹੋ ਸਕਦਾ ਇਹ 'ਚ ਕੋਈ ਚਾਂਸ ਹੈ?
ਨਹੀਂ ਦੇਖੋ, ਨਹੀਂ ਉਹ ਉਹ ਕਿਸਾਨ ਨੇ ਆਪਣੀ ਆਰਥਿਕਤਾ ਹੀ ਦੇਖਣੀ ਆ।
ਜੀ।
ਹੁਣ ਫਰਜ਼ ਕਰੋ ਕਿ ਅੱਜ ਕੋਈ ਵੀ ਸੱਜਣ ਹੈ, ਜੱਗਾ ਸਿੰਘ ਲਾ ਲਓ ਜਾਂ ਮੰਗਾ ਸਿੰਘ ਲਾ ਲਓ, ਉਹ ਝੋਨਾ ਲਾ ਰਿਹਾ, ਉਹਦੀ ਪੈਲੀ ਨਰਮੇ ਵਾਲੀ ਆ, ਝੋਨਾ ਇੰਨਾ ਝੜ ਨਹੀਂ ਰਿਹਾ।
ਜੀ। ਹੂੰ। ਜੀ।
ਸਰਕਾਰ ਹੁਣ ਕਹਿੰਦੀ ਆ ਕਿ ਲਓ ਜੀ ਮੇਰੀ ਗਰੰਟੀ ਆ ਕਿ ਬੀਜ ਤੁਹਾਨੂੰ ਅਸੀਂ ਦੇਵਾਂਗੇ, ਸਾਡੇ ਤੋਂ ਖਰੀਦੋ ਜਾਂ ਜਿਹੜੀਆਂ ਸਾਡੀਆਂ ਪ੍ਰਮਾਣਿਤ ਦੁਕਾਨਾਂ ਨੇ ਉੱਥੋਂ ਖਰੀਦੋ ਤੇ ਆਰਾਮ ਨਾਲ ਬੀਜੋ, ਅਸੀਂ ਬੈਠੇ ਹਾਂ।
ਜੀ।
ਤੇ ਜੇ ਕੋਈ ਨੁਕਸਾਨ ਹੁੰਦਾ, ਫਰਜ਼ ਕਰੋ ਕਿ ਇੱਕ ਛੋਟਾ ਜਿਹਾ ਕਾਰਪੋਰੇਸ਼ਨ ਬਣਾ ਕੇ ਕਿ ਅਸੀਂ ਤੁਹਾਡਾ ਕ੍ਰੌਪ ਦਾ ਇੰਸ਼ੋਰੈਂਸ ਵੀ ਕਰ ਦਿਆਂਗੇ, ਜਦੋਂ ਬੀਜ ਖਰੀਦੋਗੇ ਥੋੜਾ ਜਿਹਾ ਪ੍ਰੀਮੀਅਮ ਤੁਸੀਂ ਭਰ ਦਿਓ, ਥੋੜਾ ਜਿਹਾ ਅਸੀਂ ਭਰ ਦਿੰਦੇ ਹਾਂ, ਤੇ ਇਹਦੇ ਨਾਲ ਤੁਹਾਨੂੰ ਇਨਸੈਂਟਿਵ ਮਿਲ ਜਾਏਗਾ।
ਜੀ ਜੀ ਜੀ।
ਹੁਣ ਜਿਹੜਾ ਮੰਗਾ ਸਿੰਘ ਹੈ, ਜੱਗਾ ਸਿੰਘ, ਉਹਨੂੰ ਪਤਾ ਹੈ ਕਿ ਯਾਰ ਨਰਮੇ ਵਾਲੀ ਜ਼ਮੀਨ ਆ, ਇੱਥੇ ਨਰਮਾ ਮੰਨਦੀ ਆ, ਬੀਜ ਵਧੀਆ ਆ ਗਿਆ, ਤੇ ਜੇ ਕੋਈ ਨੁਕਸਾਨ ਹੁੰਦਾ ਹੈ ਤੇ ਉਧਰੋਂ ਵੀ ਭਰਪਾਈ ਆਏਗੀ, ਤੇ ਸਾਰਾ ਖਰਚਾ ਜਿਹੜਾ ਢਾਈ ਕਿੱਲਿਆਂ ਦਾ ਬੀਜ ਦਾ ਉਹ ਸਰਕਾਰ ਆਪਦੇ ਕੋਲੋਂ ਦੇ ਰਹੀ ਹੈ।
ਹੂੰ। ਜੀ। ਹੂੰ।
ਤਾਂ ਬਣ ਗਿਆ ਨਾ ਮਨ।
ਜੀ, ਬਿਲਕੁਲ।
ਆਰਥਿਕਤਾ ਤਾਂ ਅਖੀਰ ਜਾ ਕੇ ਝਾੜ ਤੇ ਖਲੋਣੀ ਆ, ਰੇਟ ਤੇ ਖਲੋਣੀ ਆ, ਇਨਪੁਟ ਕਾਸਟ ਤੇ ਖਲੋਣੀ ਆ, ਪਰ ਘੱਟੋ ਘੱਟ ਕਿਸੇ ਬੰਦੇ ਨੂੰ ਕੋਈ ਲਾਭ ਤੇ ਮਿਲਦਾ ਨਾ।
ਹਾਂ, ਬਿਲਕੁਲ। ਜੀ।
ਸ਼ੁਰੂ ਚੋਂ ਦੇਖਦਾ ਕਿ ਯਾਰ ਆਹ ਤਾਂ ਫ੍ਰੀ ਵਾਂਗੂ ਬੀਜੀ ਜਾਣੀ ਹੈ ਚੀਜ਼।
ਹੂੰ। ਥੋੜਾ ਸਿਕਿਉਰ ਵੀ ਹੋ ਜਾਂਦਾ ਬੰਦਾ।
ਮਤਲਬ ਕਿ ਇਹ ਇੱਕ ਬਹੁਤ ਵੱਡਾ ਕਹਿ ਲਓ ਕਿ ਕਿਸੇ ਵੀ ਕਿਸਾਨ ਵਾਸਤੇ ਇੱਕ ਲਾਹਾ ਹੈ ਕਿ ਯਾਰ ਚਲੋ ਘੱਟੋ ਘੱਟ ਵਹਾਈ ਮੇਰੀ ਹੋਊਗੀ ਤੇ ਬੀਜ ਦਾ ਖਰਚਾ ਸਰਕਾਰ ਦੇ ਰਹੀ ਹੈ, ਸਮਝਦੇ ਹੋ ਨਾ?
ਜੀ। ਜੀ। ਹੂੰ। ਬਿਲਕੁਲ।
ਤੇ ਇਸ ਕਰਕੇ ਇਸ ਇਨਸੈਂਟਿਵ ਨੂੰ ਹੋਰ ਵਧਾਇਆ ਜਾ ਸਕਦਾ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹ ਕਰਨਾ ਪਊਗਾ, ਇਸ ਤਰ੍ਹਾਂ ਕਰੋ, ਕਿਉਂਕਿ ਪਾਣੀ ਦੀ ਵੀ ਇੱਕ ਕੀਮਤ ਹੈ ਨਾ। ਜੇ ਤੁਸੀਂ ਉਹੀ ਮੈਂ ਕਹਿ ਰਿਹਾ ਕਿ ਜੇ ਉਹਦੇ ਬਦਲੇ ਥੋੜਾ ਬਹੁਤ ਅਦਾ ਵੀ ਕਰਨਾ ਪੈਂਦਾ ਸਾਨੂੰ, ਉਹ ਸਾਡਾ ਹੀ ਪਾਣੀ ਅਸੀਂ ਉਹ ਅਦਾ ਕਰਨਾ।
ਬਿਲਕੁਲ, ਪਾਣੀ ਦੀ ਤਾਂ ਬਹੁਤ ਕੀਮਤ ਹੈ ਜੀ। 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 ਬਿਲਕੁਲ ਬਿਲਕੁਲ।
ਕਹਾਣੀ ਤਾਂ ਇੱਥੇ ਜੇ ਖਲੋਂਦੀ ਹੈ।
ਜੀ ਜੀ ਮੈਂ ਇੱਕ ਦੋ ਕਮੈਂਟ ਹੋਰ ਪੜ੍ਹ ਲਾਂ, ਫਿਰ ਅਗਲੀ ਖਬਰ ਵੱਲ ਨੂੰ ਚੱਲਾਂਗੇ ਜੀ।
ਲੈ ਲਓ ਸਰ, ਲੈ ਲਓ।
ਕੁਲਵੰਤ ਸਿੰਘ ਵਰਵਾਲ, ਝੋਨਾ ਪੰਜਾਬ ਦੇ ਪਾਣੀ ਨੂੰ ਸਮੇਟੀ ਜਾਂਦਾ, ਸਾਡੇ ਪਿੰਡ ਵਿੱਚ ਇਸ ਝੋਨੇ ਨੇ ਦਰਜਨਾਂ ਦੇ ਘਰਾਂ 'ਚ ਮੋਟਰਾਂ ਵੀਹ ਫੁੱਟ ਡੂੰਘੀਆਂ ਕਰਨੀਆਂ ਪੈ ਰਹੀਆਂ ਨੇ। ਪਿਛਲੇ ਚਾਰ ਦਿਨ ਤੋਂ ਸਾਡੇ ਘਰ ਮੋਟਰ ਪਾਣੀ ਛੱਡ ਗਈ ਆ, ਹਾਲਾਂਕਿ ਅਸੀਂ ਸਤਲੁਜ ਦਰਿਆ ਦੇ ਨਾਲ ਆ।
ਇਹ ਤਾਂ ਹੈ ਹੀ ਹੈ ਜੀ, ਇਹ ਤੇ ਸਮੱਸਿਆ ਹੈ ਕਿ ਪਾਣੀ ਲਗਾਤਾਰ ਜਿਹੜੇ ਉਹ ਡੂੰਘੇ ਹੋ ਰਹੇ ਨੇ।
ਜੀ। ਇੱਕ ਜਟਵੈੜ ਜੀ ਦਾ ਵੀ ਕਮੈਂਟ ਹੈ ਜੀ, ਨਰਮੇ ਦਾ ਜੋ ਨੁਕਸਾਨ ਪਿਛਲੇ ਪੰਜ ਸਾਲ ਤੋਂ ਨਕਲੀ ਦਵਾਈ ਕਰਕੇ ਹੋਇਆ, ਸਰਕਾਰ ਨੇ ਕੋਈ ਚੈਕਿੰਗ ਨਹੀਂ, ਕੋਈ ਉਹਦਾ ਮੁਆਵਜ਼ਾ ਨਹੀਂ।
ਨਕਲੀ ਦਵਾਈ, ਨਕਲੀ ਬੀ ਮਤਲਬ ਕਿ ਆਉਂਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕਾਫੀ ਜ਼ਿਆਦਾ ਰਕਬਾ ਤਾਂ ਹੀ ਘਟਿਆ ਨਾ।
ਜੀ।
ਨੱਬੇ ਦੇ ਵਿੱਚ ਸਾਡਾ ਰਕਬਾ ਸਵਾ ਸੱਤ ਲੱਖ ਹੈਕਟੇਅਰ ਸੀਗਾ।
ਜੀ।
ਨੱਬੇ ਦੇ ਵਿੱਚ ਸਵਾ ਸੱਤ ਲੱਖ ਨੂੰ ਤੁਸੀਂ ਮਲਟੀਪਲਾਈ ਕਰ ਲਓ ਢਾਈ ਦੇ ਨਾਲ, ਕਿੰਨਾ ਬਣ ਗਿਆ? ਲਗਭਗ ਕਹਿ ਲਓ ਕਿ ਪੰਦਰਾਂ ਸੋਲਾਂ ਲੱਖ ਕਿੱਲਾ।
ਜੀ।
ਟੋਟਲ ਸਾਡਾ ਵਾਹੀ ਯੋਗ ਹੈਗਾ ਇੱਕ ਕਰੋੜ ਕਿੱਲਾ। ਉਹਦੇ ਚੋਂ ਪੰਦਰਾਂ ਜਾਂ ਸਤਾਰਾਂ ਲੱਖ ਨੂੰ ਤੁਸੀਂ ਹਿੱਸਾ ਬਣਾ ਲਓ, ਕਿੰਨਾ? ਤਕਰੀਬਨ ਛੇਵਾਂ ਹਿੱਸਾ ਬਣ ਗਿਆ, ਪੰਜਵਾਂ ਛੇਵਾਂ ਹਿੱਸਾ ਬਣ ਗਿਆ ਅੰਦਾਜ਼ਨ।
ਜੀ। ਹੂੰ ਹੂੰ।
ਤਾਂ ਹਿਸਾਬ ਲਾ ਲਓ ਕਿ ਵਿਭਿੰਨਤਾ ਦੇ ਮਾਮਲੇ 'ਚ, ਵੰਨ ਸੁਵੰਨਤਾ ਦੇ ਮਾਮਲੇ 'ਚ ਇਕੱਲਾ ਨਰਮਾ ਹੀ ਪੰਜਵਾਂ ਛੇਵਾਂ ਹਿੱਸਾ ਸੀਗਾ।
ਜੀ।
ਫਿਰ ਹੋਇਆ ਕੀ ਕਿ ਇੱਕ ਦੌਰ ਐਸਾ ਆਇਆ ਕਿ ਅਮਰੀਕਨ ਸੁੰਡੀ ਨੇ ਲਗਾਤਾਰ ਕਿਸਾਨਾਂ ਨੂੰ ਝੰਬਿਆ। ਸਾਡੀਆਂ ਖੁਦ ਦੀਆਂ ਪੰਜ ਛੇ ਫਸਲਾਂ ਉਦੋਂ ਮਰੀਆਂ। ਮੇਰਾ ਬਾਪੂ ਮਤਲਬ ਕਿ ਰਾਤ ਨੂੰ ਰੋਂਦਾ ਹੁੰਦਾ ਸੀਗਾ।
ਜੀ।
ਅਸੀਂ ਗੋਡੀਆਂ ਪਾਉਣੀਆਂ, ਸਪਰੇਆਂ ਸਪਰੇਆਂ ਕਰੀ ਜਾਣੀਆਂ, ਨਰਮਾ ਅਖੀਰ ਮਰ ਜਾਣਾ।
ਤੇ ਰੋਣਾ ਹੀ ਆ ਬਹਿ ਕੇ। ਤਾਂ ਕਹਿਣ ਦਾ ਮਤਲਬ ਇਹ ਆ ਕਿ ਉਸ ਵੇਲੇ ਵੀ ਕਿਸਾਨ ਇੰਨੇ ਜ਼ਿਆਦਾ ਟੁੱਟ ਗਏ ਸਨ ਕਿ ਉਧਰੋਂ ਸੇਮ ਆ ਗਈ ਕੁਝ ਲੰਬੀ ਮਲੋਟ ਏਰੀਏ ਦੇ ਵਿੱਚ, ਮੁਕਤਸਰ ਏਰੀਏ 'ਚ, ਗਿੱਦੜਬਾਹਾ ਏਰੀਏ 'ਚ, ਉਧਰੋਂ ਨਰਮੇ ਜਿਹੜੇ ਸੀ ਉਹ ਮਰਨੇ ਸਟਾਰਟ ਹੋ ਗਏ।
ਜੀ।
ਤਾਂ ਲੋਕਾਂ ਨੇ ਆਪਦੀਆਂ ਕੁੜੀਆਂ ਦੇ ਵਿਆਹ ਜਿਹੜੇ ਸੀ ਉਹ ਟਰੈਕਟਰ ਕਢਾ ਕਢਾ ਕੇ ਵੇਚ ਕੇ ਕੀਤੇ ਸਨ ਉਸ ਦੌਰ 'ਚ।
ਬਿਲਕੁਲ।
ਉਦੋਂ ਬਾਅਦ ਚਲੋ ਸ਼ਾਇਦ ਲਾ ਲਓ ਕਿ ਦੋ ਹਜ਼ਾਰ ਚੜ੍ਹਨ ਤੋਂ ਬਾਅਦ ਬੀਟੀ ਆਉਂਦਾ ਹੈ, ਬੀਟੀ ਫੇਰ ਥੋੜੀ ਜਿਹੀ ਆਸ ਜਗਾਉਂਦਾ ਹੈ।
ਜੀ। ਹੂੰ।
ਪਰ ਅੱਜ ਤੁਸੀਂ ਦੇਖੋ ਕਿ ਜਿਹੜਾ ਸੱਤ ਲੱਖ ਹੈਕਟੇਅਰ ਨਰਮਾ ਕਦੇ ਬਜੌਤ ਦੇ ਵਿੱਚ ਸੀਗਾ, ਉਹ ਅੱਜ ਮਹਿਜ਼ ਜੇ ਸਤਾਨਵੇਂ ਲੱਖ ਸਤਾਨਵੇਂ ਹਜ਼ਾਰ ਹੈਕਟੇਅਰ ਰਹਿ ਜਾਂਦਾ, ਹੁਣ ਸਤਾਨਵੇਂ ਹਜ਼ਾਰ ਹੈ ਇਸ ਟਾਈਮ, ਤੇ ਉਹਦੇ ਵਿੱਚ ਵੀ ਜੇ ਐਤਕੀ ਮਰ ਗਿਆ, ਇਹਦਾ ਮਤਲਬ ਹੈ ਕਿ ਤੁਹਾਡਾ ਕਦੇ ਸੱਤ ਲੱਖ ਹੈਕਟੇਅਰ ਵਾਲਾ ਜਿਹੜਾ ਰਕਬਾ ਸੀਗਾ ਉਹ ਤੇ ਘਟ ਕੇ ਹੋ ਸਕਦਾ ਕਿ ਅਗਲੇ ਵਾਰ ਪੰਜਾਹ ਹਜ਼ਾਰ ਹੈਕਟੇਅਰ ਤੇ ਆ ਜਾਏ।
ਜੀ। ਜੀ।
ਤਾਂ ਇਹਦਾ ਮਤਲਬ ਹੈ ਕਿ ਤੁਸੀਂ ਤਾਂਹ ਨੂੰ ਜਾਣ ਦੀ ਥਾਂ ਤੇ, ਗਾਂਹ ਨੂੰ ਜਾਣ ਦੀ ਥਾਂ ਤੇ ਪਿਛਾਂਹ ਗਏ ਹੋ ਵੰਨ ਸੁਵੰਨਤਾ ਦੇ ਮਾਮਲੇ 'ਚ। ਤਾਂ ਨਰਮਾ ਇੱਕ ਅਜਿਹੀ ਫਸਲ ਹੈ, ਆਪਾਂ ਨੂੰ ਪਤਾ ਹੈ ਕਿ ਮਹੀਨਾ ਖੰਡ ਦੋ ਮਹੀਨੇ ਉਹਨੂੰ ਸੰਭਾਲ ਲਈਏ, ਉਹ ਤੇ ਮੁੜ ਆਪਾਂ ਕਹਿੰਦੇ ਕਿ ਔੜ ਹੀ ਭਾਲਦਾ ਨਰਮਾ।
ਜੀ ਜੀ। ਬਿਲਕੁਲ, ਸ਼ੁਰੂ 'ਚ ਪਾਣੀ ਚਾਹੀਦਾ, ਹਾਂ ਬਿਲਕੁਲ।
ਸਭ ਤੋਂ ਜ਼ਿਆਦਾ ਕਹਿ ਲਈਏ ਕਿ ਪਾਣੀ ਦੀ ਬਚਤ ਕੀਤੀ ਜਾ ਸਕਦੀ ਹੈ। ਤੇ ਕਾਟਨ ਦਾ ਤਾਂ ਹੁਣ ਐਮ ਐਸ ਪੀ ਵੀ ਦੇਣ ਲੱਗ ਪਏ ਆ ਨਾ ਜੀ।
ਜੀ ਜੀ। ਮਿੰਟੂ ਜੀ, ਮੈਂ ਕਮੈਂਟ ਹੋਰ ਪੜ੍ਹ ਲਾਂ ਜੀ। ਪੰਜਾਬੀ ਨਾਮ ਇਹਨਾਂ ਦਾ ਹੈਗਾ, ਇਹ ਕਹਿੰਦੇ ਨੇ ਕਿ ਡ੍ਰਿਪ ਇਰੀਗੇਸ਼ਨ, ਆਰਟੀਫਿਸ਼ੀਅਲ ਲੇਕਸ ਤੇ ਮੌਨਸੂਨ ਵਿੱਚ ਵਾਟਰ ਹਾਰਵੈਸਟਿੰਗ ਕਰਨੀ ਚਾਹੀਦੀ ਹੈ, ਪਾਣੀ ਬਿਨਾਂ ਫਸਲ ਨਹੀਂ ਹੁੰਦੀ। ਦਿਲਬਾਗ ਸਿੰਘ ਕਹਿ ਰਿਹਾ ਸੂਰਜਮੁਖੀ ਵੀ ਬਹੁਤ ਲੱਗਦੀ ਹੁੰਦੀ ਸੀ ਪਹਿਲਾਂ, ਹੁਣ ਲੋਕਾਂ ਨੇ ਲਾਉਣੀ ਬੰਦ ਕਰਤੀ।
ਹਾਂਜੀ
ਇਦਾਂ ਦਾ ਇੱਕ ਕਮੈਂਟ ਓਜਸ ਤਿਵਾਰੀ ਜੀ ਦਾ, ਕਹਿੰਦੇ ਦਸ ਕੁ ਸਾਲ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਸੂਰਜਮੁਖੀ ਕਿਸਾਨਾਂ ਨੇ ਬੀਜਿਆ ਸੀ, ਪਰ ਵੇਚਣ ਦੇ ਵਿੱਚ ਬਹੁਤ ਤੰਗੀ ਆਈ, ਫਿਰ ਉਸ ਤੋਂ ਬਾਅਦ ਕਿਸੇ ਨੇ ਬੀਜਿਆ ਨਹੀਂ।
ਇਹੀ ਹੈ ਨਾ ਜੀ, ਮੰਡੀਕਰਨ ਦੀ ਸਮੱਸਿਆ ਆ ਜਾਂਦੀ ਹੈ, ਵੱਡੀ ਸਮੱਸਿਆ।
ਜੀ। ਜਸਪਾਲ ਬੁੱਟਰ ਜੀ ਦਾ ਕਮੈਂਟ ਹੈ, ਸਰਕਾਰ ਨੂੰ ਸਿਰਫ ਝੋਨਾ ਹੀ ਦਿਸ ਰਿਹਾ, ਕਹਿੰਦੇ ਹੋਰ ਜਿਹੜੀਆਂ ਫੈਕਟਰੀਆਂ ਪਾਣੀ ਕਿਸਾਨਾਂ ਤੋਂ ਵੀ ਵੱਧ ਵਰਤ ਰਹੀਆਂ ਨੇ।
ਬਸ ਆਹੀ ਸਾਡੇ 'ਚ ਨੁਕਸ ਨੇ।
ਜੀ।
ਇਹਨਾਂ ਨੇ ਫੈਕਟਰੀ ਵੱਲ ਹੋ ਜਾਣਾ, ਫੈਕਟਰੀਆਂ ਵਾਲੇ ਇਹਨਾਂ ਵੱਲ ਹੋ ਜਾਣਗੇ, ਵਿੱਚ ਮੇਰੇ ਵਰਗੇ ਫੇਸਬੁੱਕ ਦੇ ਪੀ ਐਚ ਡੀ ਹੋਲਡਰ ਉਹ ਆ ਜਾਣਗੇ ਕਿ ਲੈਟਰੀਨਾਂ 'ਚ ਪਾਣੀ ਕਿੰਨਾ ਡੋਲਦੇ ਜੇ।
ਜੀ। ਹੂੰ।
ਬਸ ਸਾਡੇ ਪੱਲੇ ਆਹੀ ਆ, ਮਤਲਬ ਕਿ ਇੱਕ ਦੂਜੇ ਤੇ ਅਸੀਂ ਗੱਲ ਸੁੱਟਣੀ ਆ।
ਜੀ, ਇੱਕ ਦੂਸਰੇ ਦੇ। ਬਿਲਕੁਲ ਬਿਲਕੁਲ।
ਅਰੇ ਭਾਈ, ਫੈਕਟਰੀਆਂ ਰੁਜ਼ਗਾਰ ਵੀ ਦਿੰਦੀਆਂ ਨੇ, ਖੇਤੀ ਵੀ ਰੁਜ਼ਗਾਰ ਦਿੰਦੀ ਹੈ, ਸੈਕਟਰ ਨੇ ਇਹ ਤੇ ਸੈਕਟਰਾਂ, ਹਾਂਜੀ ਸੈਕਟਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਬੈਲੈਂਸ ਹੁੰਦਾ ਹੈ।
ਜੀ। ਬਿਲਕੁਲ। ਦੇਖੋ, ਸਾਰੀਆਂ ਚੀਜ਼ਾਂ ਸੰਭਾਲ ਸੰਭਾਲ ਕੇ ਕੰਮ ਕਰਨ ਦੀ ਲੋੜ ਹੈ ਨਾ ਜੀ, ਬੈਲੈਂਸ ਬਹੁਤ ਜ਼ਰੂਰੀ ਹੈ।
ਤੇ ਜੇ ਪਾਣੀ ਨਾ ਪਾਣੀ ਨਾ ਹੋਇਆ ਤੇ ਫੈਕਟਰੀਆਂ ਵੀ ਚਲਾ ਲਿਓ ਤੇ ਖੇਤੀ ਵੀ ਚਲਾ ਲਿਓ, ਦੋਨਾਂ ਪਾਸੇ ਭੱਠਾ ਬਹਿ ਜਾਏਗਾ।
ਬਿਲਕੁਲ। ਜੀ ਜੀ। ਜੀ।